ਸਤਿ ਸ਼੍ਰੀ ਅਕਾਲ ਜੀ। ਹਾਂਜੀ, ਰੋਜ਼ਾਨਾ ਪੋਸਟਾਂ ਦੀ ਜਾਣਕਾਰੀ ਲਈ ਤੁਸੀਂ ਸਾਡੇ ਕੀ ਹੈ YouTube channel Sewak info ਦੇ ਨਾਲ ਜੁਆਇਨ ਕਰ ਸਕਦੇ ਹੋ, ਜੁੜ ਸਕਦੇ ਹੋ, ਸ਼ੇਅਰ ਕਰ ਸਕਦੇ ਹੋ, ਤਾਂ ਕਿ ਤੁਹਾਨੂੰ ਹਰ ਇੱਕ ਜਿਹੜੀ ਅਪਡੇਸ਼ਨ ਮਿਲ ਸਕੇ। ਹਾਂਜੀ, ਜਿਹੜੀ ਇਸ ਵੀਡੀਓ 'ਚ ਗੱਲ ਕਰਾਂਗੇ ਪਟਿਆਲਾ ਕੋਰਟ ਭਰਤੀ। ਹਾਂਜੀ, ਪਟਿਆਲਾ ਕੋਰਟ ਦੇ ਵਿੱਚ ਭਰਤੀ ਆਈ ਹੋਈ ਹੈਗੀ। ਭਰਤੀ ਜਿਹੜੀ ਆਈ ਹੋਈ ਆ, ਉਹ ਹੈਗੀ ਆ ਪੀਅਨ ਦੀਆਂ ਪੋਸਟਾਂ ਲਈ। ਹਾਂਜੀ, ਪੀਅਨ ਦੀਆਂ ਪੋਸਟਾਂ ਲਈ ਜਿਹੜੀ ਭਰਤੀ ਆਈ ਹੋਈ ਹੈ। ਅਤੇ ਜੇ ਗੱਲ ਕਰੀਏ ਪੀਅਨ ਦੀ ਪੋਸਟਾਂ ਦੇ ਲਈ ਜਿਹੜੀ ਉਮਰ ਦੀ ਐਲੀਜੀਬਿਲਟੀ ਕੀ ਹੈ, ਕੌਣ ਕੌਣ ਅਪਲਾਈ ਕਰ ਸਕਦਾ ਜੀ, ਠੀਕ ਆ, ਕੀ ਸੈਲਰੀ ਰਹਿਣੀ ਹੈ, ਸਾਰਾ ਹੀ ਡਿਟੇਲ 'ਚ ਆਪਾਂ ਗੱਲ ਕਰਾਂਗੇ ਇਸ ਵੀਡੀਓ ਵਿੱਚ, ਠੀਕ ਆ ਜੀ। ਪੂਰਾ ਨੋਟੀਫਿਕੇਸ਼ਨ ਸਹਿਤ ਅਤੇ ਕਿਵੇਂ ਤੁਸੀਂ ਪੋਸਟਾਂ ਦੀ ਜਾਣਕਾਰੀ ਲੈ ਸਕਦੇ ਹੋ, ਕਦੋਂ ਐਗਜ਼ਾਮ ਹੋਣਾ ਇਹਦਾ, ਯਾਨੀ ਕਿ ਇੰਟਰਵਿਊ ਵਗੈਰਾ, ਪੂਰਾ ਪ੍ਰੋਸੈਸ ਦੱਸਾਂਗਾ। ਉਸ ਦੇ ਲਈ ਤੁਸੀਂ ਇੱਕ ਲਾਈਕ ਤੇ ਨੀਚੇ ਕਮੈਂਟ ਕਰੋ ਕਿੱਥੋਂ ਤੁਸੀਂ ਬਿਲੋਂਗ ਕਰ ਰਹੇ ਹੋ, ਠੀਕ ਹੈ ਜੀ। ਤਾਂ ਦੋਸਤੋ, ਸਾਡਾ ਇੱਕ ਮਕਸਦ ਇਹ ਰਹਿੰਦਾ ਕਿ ਤੁਹਾਡੇ ਲਈ ਅਸੀਂ ਵੀਡੀਓ ਬਣਾ ਕੇ ਲੈ ਕੇ ਆਈਏ ਰੈਗੂਲਰਲੀ, ਠੀਕ ਹੈ ਜੀ। ਬਸ ਤੁਹਾਡੇ ਵੱਲੋਂ ਸਪੋਰਟ ਸਾਨੂੰ ਇੰਨੀ ਕੁ ਕਰਦਿਆ ਕਰੋ। ਤਾਂ ਪਲੀਜ਼ ਲਾਈਕ, ਕਮੈਂਟ ਔਰ ਸ਼ੇਅਰ ਜਿੰਨਾ ਕੁ ਹੋ ਸਕੇ ਆਪਣੇ ਫਰੈਂਡ ਸਰਕਲ ਸ਼ੇਅਰ ਕਰੋ ਗਰੁੱਪ 'ਚ, ਤਾਂ ਇੰਨੀ ਕੁ ਸਪੋਰਟ ਮੰਗਦੇ ਹਾਂ। ਤਾਂ ਆਪਾਂ, ਠੀਕ ਹੈ ਜੀ, ਚੱਲਦੇ ਹਾਂ ਹੁਣ ਪੂਰੀ ਡਿਟੇਲ ਦੇ ਵਿੱਚ ਵੈਬਸਾਈਟ 'ਤੇ, ਤਾਂ ਕਿ ਜਿਹੜੀ ਪੂਰੀ ਡਿਟੇਲ ਚੈੱਕ ਕਰ ਲਈਏ, ਕਿਵੇਂ ਦਾ ਪ੍ਰੋਸੈਸ ਅਪਲਾਈ ਕਰਨ ਦਾ, ਠੀਕ ਹੈ ਜੀ, ਇੰਟਰਵਿਊ ਤੱਕ ਦਾ। ਹਾਂਜੀ, ਸਭ ਤੋਂ ਪਹਿਲਾਂ ਕੀ ਕਰਨਾ, ਤੁਸੀਂ ਸਰਕਾਰੀ ਪੋਸਟਾਂ ਗੂਗਲ 'ਚ ਸਰਚ ਕਰੋਗੇ, ਇਸ ਵੈਬਸਾਈਟ 'ਤੇ ਤੁਸੀਂ ਆ ਜਾਣਾ। ਇਸ ਵੈਬਸਾਈਟ 'ਤੇ ਆਉਣ ਤੋਂ ਬਾਅਦ ਤੁਸੀਂ ਨੀਚੇ ਦੇਖੋਗੇ ਇਸ ਸਾਈਡ 'ਤੇ, ਇੱਥੇ ਵੱਖ-ਵੱਖ ਪ੍ਰਕਾਰ ਦੀਆਂ ਪੋਸਟਾਂ ਆ ਰਹੀਆਂ ਨੇ, ਠੀਕ ਹੈ ਜੀ। ਜਿਸ ਤਰ੍ਹਾਂ ਕੀ ਹੈ ਪੰਜਾਬ ਜੋਬ, ਕੋਈ ਪ੍ਰਾਈਵੇਟ ਜੋਬ, ਕੋਈ ਆਲ ਇੰਡੀਆ। ਤਾਂ ਆਪਾਂ ਪੰਜਾਬ ਜੋਬ ਦੇ ਵਿੱਚ ਗੱਲ ਕਰਾਂਗੇ, ਡਿਸਟ੍ਰਿਕਟ ਕੋਰਟ ਜਿਹੜੀ ਪਟਿਆਲੇ ਦੀ ਵੈਕੈਂਸੀ ਆਈ ਹੋਈ ਹੈ, ਠੀਕ ਹੈ ਜੀ। ਇਸ 'ਤੇ ਕਲਿੱਕ ਕਰਨ ਤੋਂ ਬਾਅਦ ਦੇਖੋ ਇਸ ਤਰ੍ਹਾਂ ਦਾ ਇੰਟਰਫੇਸ ਆਊਗਾ ਜੀ। ਇਹ ਆਪਾਂ ਨੀਚੇ ਆ ਜਾਣਾਗਾ। ਤਾਂ ਇੱਥੇ ਹੁਣ ਜਿਹੜੀ ਆਪਾਂ ਗੱਲ ਕਰੀ ਸੀ ਪੋਸਟਾਂ ਦੀ, ਠੀਕ ਆ, ਉਹ ਸਾਰੀ ਡਿਟੇਲ ਇੱਥੇ ਆ ਚੁੱਕੀ ਹੈ। ਤਾਂ ਜੇ ਗੱਲ ਕਰੀਏ ਪੋਸਟ ਪੀਅਨ ਦੀ ਹੈਗੀ ਹੈ ਜੀ, ਠੀਕ ਹੈ ਜੀ, ਪੀਅਨ ਦੀ ਪੋਸਟ ਹੈਗੀ ਅਤੇ ਜਿਹਦੇ ਵਿੱਚ ਟੋਟਲ ਪੋਸਟਾਂ ਹਨ 33, ਠੀਕ ਹੈ ਜੀ। ਬਹੁਤ ਵਧੀਆ ਪੋਸਟਾਂ ਨੇ, ਪੀਅਨ ਯਾਨੀ ਕਿ ਪੀਅਨ ਦੀਆਂ 33 ਪੋਸਟਾਂ ਨੇ ਦੋਸਤੋ। ਨਹੀਂ ਬਹੁਤ ਘੱਟ ਗਿਣਤੀ ਹੁੰਦੀ ਹੈ ਪੋਸਟਾਂ ਦੀ, ਯਾਨੀ ਕਿ 33 ਪੋਸਟਾਂ ਨੇ। ਤਾਂ ਗੱਲ ਕਰੀਏ ਜਰਨਲ ਦੀ, ਤਾਂ ਇਹਦੇ ਵਿੱਚ ਜਰਨਲ ਦੀਆਂ ਨੇ ਦੋ ਪੋਸਟਾਂ ਜੀ। ਅਤੇ ਇਸ ਤਰ੍ਹਾਂ ਹੀ ਜੇ ਗੱਲ ਕਰੀਏ ਐਸਸੀ ਦੀ, ਐਸਸੀ ਅਦਰ ਦੀ ਇੱਕ ਪੋਸਟ ਆ, ਐਸਸੀ ਮਜ਼੍ਹਬੀ ਅਤੇ ਬਾਲਮੀਕੀ ਦੀ ਤਾਂ 12 ਪੋਸਟਾਂ ਹਨ ਜੀ। ਇਸ ਤਰ੍ਹਾਂ ਜੋ ਫਿਜ਼ੀਕਲੀ ਹੈਂਡੀਕੈਪਟ ਨੇ ਵੀਰ, ਉਹਨਾਂ ਲਈ ਚਾਰ ਪੋਸਟਾਂ ਰੱਖੀਆਂ ਗਈਆਂ ਨੇ। BC OBC ਲਈ ਇੱਕ ਪੋਸਟ ਰੱਖੀ ਗਈ ਹੈ ਜੀ। ਇਸੇ ਤਰ੍ਹਾਂ ਐਕਸ ਸਰਵਿਸਮੈਨ ਜੋ ਜਰਨਲ ਵੀਰ ਨੇ, ਉਹਨਾਂ ਲਈ ਸੱਤ ਪੋਸਟਾਂ ਰੱਖੀਆਂ ਗਈਆਂ ਨੇ। ਐਕਸ ਸਰਵਿਸਮੈਨ ਐਸਸੀ ਲਈ ਚਾਰ ਨੇ ਜੀ, ਐਕਸ ਵਨ BC OBC ਲਈ ਦੋ ਪੋਸਟਾਂ ਰੱਖੀਆਂ ਗਈਆਂ ਨੇ। ਇਹ ਸੀ ਪੋਸਟਾਂ ਦਾ ਵਰਗੀਕਰਨ ਕਿ ਕਿਸ ਪ੍ਰਕਾਰ ਨੇ ਜਿਹੜੀ 33 ਪੋਸਟਾਂ ਨੂੰ ਅਲੱਗ-ਅਲੱਗ ਕੈਟਾਗਰੀ ਵਾਈਜ਼ ਰੱਖਿਆ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਨੈਕਸਟ ਆਪਸ਼ਨ ਆਪਣੇ ਕੋਲ ਜਿਹੜਾ ਆ ਜਾਂਦਾ ਹੈਗਾ ਪੇ ਸਕੇਲ। ਜੋ ਪੇ ਸਕੇਲ ਤੁਹਾਨੂੰ ਬਹੁਤ ਵਧੀਆ ਮਿਲ ਰਿਹਾ ਜੀ, 18,000 ਰੁਪਇਆ ਤੁਹਾਨੂੰ ਮਿਲ ਰਿਹਾ ਹੈਗਾ level 1 as per 7 Centre Pay Commission ਦੇ ਰੂਲ, ਗੌਰਮੈਂਟ ਆਫ ਰੂਲ ਦੇ ਅਨੁਸਾਰ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਤੁਹਾਡੀ ਜੋ ਮਿਨੀਮਮ ਪੜ੍ਹਾਈ ਕਿੰਨੀ ਚਾਹੀਦੀ ਹੈਗੀ? ਤਾਂ ਇਹਦੇ ਵਿੱਚ ਜੋ ਕੁਆਲੀਫਿਕੇਸ਼ਨ ਹੈਗੀ ਜੀ ਤੁਹਾਡੀ ਮਿਡਲ ਪਾਸ, ਯਾਨੀ ਕਿ ਤੁਹਾਡੀ 8ਵੀਂ ਜੇ ਪਾਸ ਕੀਤੀ ਹੈ ਤਾਂ ਵੀ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ। 8ਵੀਂ ਪਾਸ ਵਾਲਾ ਕੋਈ ਵੀ ਕੈਂਡੀਡੇਟ ਨੂੰ ਅਪਲਾਈ ਕਰ ਸਕਦਾ ਗਾ। ਜੇਕਰ ਤੁਸੀਂ 10ਵੀਂ 12ਵੀਂ ਕੀਤੀ ਹੈ, ਉਹ ਵੀ ਤੁਸੀਂ ਲਾ ਸਕਦੇ ਹੈਗੇ ਹੋਗੇ। ਇਹ ਨਹੀਂ ਹੈਗਾ ਵਿੱਚ 8ਵੀਂ ਵਾਲੇ ਕੱਲੂ ਅਪਲਾਈ ਕਰੂਗਾ। ਜੇਕਰ ਤੁਹਾਡੇ ਕੋਲ 10ਵੀਂ ਦਾ ਸਰਟੀਫਿਕੇਟ ਆ, 10ਵੀਂ ਵਾਲਾ ਗਾ, ਤਾਂ ਤੁਸੀਂ 10ਵੀਂ ਵਾਲਾ ਵੀ ਇਹਨੂੰ ਅਪਲਾਈ ਕਰ ਸਕਦਾ, ਠੀਕ ਹੈ ਜੀ। ਤਾਂ ਉਹਦੇ ਵਿੱਚ ਸ਼ਰਤ ਇਹ ਹੈ ਜੀ, ਤੁਹਾਡੇ ਕੋਲ ਜਿਹੜੀ ਪੰਜਾਬੀ ਸਬਜੈਕਟ ਹੈਗਾ, ਉਹਦੀ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ ਜੀ, ਹੋਵੇ ਪਾਸ, ਠੀਕ ਹੈ ਜੀ। ਉਸ ਤੋਂ ਬਾਅਦ ਦੂਸਰੀ ਗੱਲ ਕਰਦੇ ਹਾਂ ਏਜ ਲਿਮਟ। ਹਾਂਜੀ, ਜਿਹੜੀ ਏਜ ਲਿਮਟ ਰੱਖੀ ਗਈ ਹੈ ਤੇ 18 ਸਾਲ ਤੁਹਾਡੀ ਘੱਟੋ ਘੱਟ ਏਜ ਹੋਣੀ ਚਾਹੀਦੀ ਹੈ ਅਕੋਰਡਿੰਗ ਟੂ 1/1/2024 ਦੇ ਅਨੁਸਾਰ, ਠੀਕ ਹੈ ਜੀ। ਯਾਨੀ ਕਿ 1/1/2024 ਦੇ ਅਨੁਸਾਰ ਤੁਹਾਡੀ ਜਿਹੜੀ ਏਜ ਦੀ ਰਿਕੁਆਇਰਮੈਂਟ ਲਿਮਟ ਰੱਖੀ ਗਈ ਹੈਗੀ, ਉਹ 18 ਸਾਲ ਰੱਖੀ ਗਈ ਹੈ। ਹੁਣ ਗੱਲ ਕਰੀਏ ਜੇ maximum age limit for general categories ਲਈ, ਤਾਂ ਇੱਥੇ 35 ਈਅਰ ਦੀ ਏਜ ਲਿਮਟ ਆ। ਇਸ ਤਰ੍ਹਾਂ ਜੇ ਗੱਲ ਕਰੀਏ ਏਜ ਰਿਲੈਕਸੇਸ਼ਨ ਇੱਥੇ ਮਿਲ ਜਾਂਦੀ ਹੈ, ਐਸਸੀ ਨੂੰ 5 ਸਾਲ ਦੀ ਛੋਟ ਜੀ, ਤੇ ਗੱਲ ਕਰੀਏ BC ਨੂੰ ਇੱਥੇ 3 ਸਾਲ ਦੀ ਛੋਟ ਮਿਲ ਜਾਂਦੀ ਹੈ, ਠੀਕ ਹੈ ਜੀ। ਇਹ ਤਾਂ ਹੋ ਗਿਆ ਦੋਸਤੋ ਕਲੀਅਰ ਹੈ। ਅੱਗੇ ਚੱਲਦੇ ਹਾਂ, ਜੋ ਕੈਟਾਗਰੀ ਤੁਹਾਨੂੰ ਦੱਸ ਦਿੱਤੀ ਵੀ ਫਾਰਮ ਇਹ ਭਰਨਾ ਕਿਵੇਂ ਹੈ ਨਾ। ਉਹਦੇ ਲਈ ਕਿ ਇਹ ਫਾਰਮ ਜੀ ਆਫਲਾਈਨ ਆ। ਦੱਸਦੇ ਹਾਂ, 33 ਪੋਸਟਾਂ ਨੇ, ਪੀਅਨ ਦੀਆਂ ਨੇ, ਪਟਿਆਲਾ ਕੋਰਟ 'ਚ ਨੇ, ਠੀਕ ਹੈ ਜੀ। ਡਿਵੀਜ਼ਨ ਲੋਕੇਸ਼ਨ ਜਿਹੜੀ ਰਹਿਣੀ ਆ, ਉਹ ਪਟਿਆਲੇ 'ਚ ਹੀ ਰਹਿਣੀ ਆ। 8ਵੀਂ ਪਾਸ ਹੋਵੇ, ਇੰਟਰਵਿਊ ਤੇ ਤੁਹਾਡੀ ਜੁਆਇਨਿੰਗ ਹੋ ਜਾਣੀ ਆ। ਇਹ ਆਫਲਾਈਨ ਮੋਡ ਰਾਹੀਂ ਫਾਰਮ ਭਰ ਸਕਦੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਇਹਦੀ ਲਾਸਟ ਡੇਟ ਜ਼ਰੂਰ ਧਿਆਨ ਰੱਖ ਲਓ। ਲਾਸਟ ਜਿਹੜੀ ਹੈਗੀ ਹੈ ਜੀ, ਉਹ 21 ਦਸੰਬਰ ਆ, ਠੀਕ ਆ। ਹਾਂਜੀ, ਇੱਕ ਗੱਲ ਹੋਰ ਦੋਸਤੋ ਦੀ ਫੀਸ ਆ ਜਿਹੜੀ, ਕੋਈ ਵੀ ਗੌਰਮੈਂਟ ਫੀਸ ਨਹੀਂ ਰੱਖੀ ਗਈ, ਠੀਕ ਆ। ਆਲ ਕੈਟਾਗਰੀ ਲਈ ਮੁੰਡੇ ਕੁੜੀ ਦੋਨੋਂ ਫਾਰਮ ਭਰ ਸਕਦੇ ਨੇ, ਇਹ 'ਚ ਕੋਈ ਫੀਸ ਨਹੀਂ ਰੱਖੀ ਗਈ, ਠੀਕ ਹੈ ਜੀ। ਅੱਛਾ, ਹੁਣ ਦੋਸਤੋ ਅੱਗੇ ਕੀ ਹੋ ਜਾਂਦਾ, ਤੁਹਾਨੂੰ ਦੱਸਾਂਗੇ ਵੀ ਫਾਰਮ ਵੀ ਕਿਵੇਂ ਭਰ ਸਕਦੇ ਹੋ ਤੇ ਨਾਲ ਨਾਲ ਤੁਹਾਨੂੰ ਦੱਸੂ ਮੈਂ ਇੰਟਰਵਿਊ ਬਾਰੇ ਵੀ ਦੱਸ ਦਿੰਦਾ। ਤਾਂ ਇੰਟਰਵਿਊ ਜਿਹੜੀ ਹੋਣੀ ਹੈ, ਉਹ ਅਲਫਾਬੈਟਿਕ ਦੇ ਅਨੁਸਾਰ ਹੋਣੀ ਹੈਗੀ, ਠੀਕ ਹੈ। ਜਿੰਨਾ ਵੀ ਕੈਂਡੀਡੇਟ ਦਾ ਨਾਮ, ਠੀਕ ਹੈ ਜੀ, ਜਿਵੇਂ ਕਿ ਸਪੋਜ਼ ਕਰੋ A ਤੋਂ ਲੈ ਕੇ H ਦੇ ਵਿੱਚ ਆਉਂਦਾ ਨਾਮ, ਤਾਂ ਉਹਨਾਂ ਦਾ ਇੰਟਰਵਿਊ ਹੋਣਾ ਗਿਆ 16 ਜਨਵਰੀ 2025 ਨੂੰ ਹੋਣਾ, ਠੀਕ ਹੈ ਜੀ। ਇਸ ਤਰ੍ਹਾਂ ਜਿਨ੍ਹਾਂ ਦਾ ਨਾਮ ਆਈ ਤੋਂ ਲੈ ਕੇ ਪੀ ਦੇ ਵਿੱਚ ਆਉਂਦਾ, ਉਹਨਾਂ ਦਾ ਇੰਟਰਵਿਊ ਹੋਣਾ ਗਾ 17 ਜਨਵਰੀ 2025 ਦੇ ਵਿੱਚ। ਇਸੇ ਤਰ੍ਹਾਂ ਜਿਹਨਾਂ ਦਾ ਕਿਊ ਤੋਂ ਲੈ ਕੇ ਜ਼ੈਡ ਦੇ ਸੀਰੀਜ਼ 'ਚ ਨਾਮ ਆਉਂਦਾ ਜੀ, ਉਹਨਾਂ ਦਾ ਜਿਹੜਾ ਇੰਟਰਵਿਊ 18 ਜਨਵਰੀ 2025 ਦਾ ਹੋਣਾ। ਤਾਂ ਇਸ ਤਰ੍ਹਾਂ ਤੁਸੀਂ ਇੰਟਰਵਿਊ ਦੀ ਜਿਹੜੀ ਡੇਟ ਆ ਜੀ, ਇਸ ਨੂੰ ਸਕਰੀਨਸ਼ਾਟ ਲੈ ਲਓ ਜਾਂ ਕਿਵੇਂ ਵੀ ਇਸ ਨੂੰ ਧਿਆਨ 'ਚ ਰੱਖਣਾ ਗਾ, ਠੀਕ ਆ। ਤੇ ਉਸ ਤੋਂ ਬਾਅਦ ਜੇ ਕੋਈ ਇਹਦੇ ਰੋਲ ਨੰਬਰ ਵੀ ਪਾਉਣਗੇ ਸੀ, ਉਹ ਤੁਸੀਂ ਸਮਝ ਲਓ ਜਿਵੇਂ 16 ਤਰੀਕ ਆ, ਉਸ ਤੋਂ 5-4 ਦਿਨ ਜਾਂ ਹਫ਼ਤਾ ਪਹਿਲਾਂ ਤੁਸੀਂ ਕੀ ਆ ਸਾਡੇ ਨਾਲ ਵੀ ਜੁੜ ਸਕਦੇ ਹੋ, ਵੈਬਸਾਈਟ ਆਫੀਸ਼ੀਅਲ 'ਤੇ ਵੀ ਚੈੱਕ ਕਰ ਸਕਦੇ ਹੋਗੇ, ਉੱਥੇ ਅਪਡੇਸ਼ਨ ਕੋਈ ਨਾ ਕੋਈ ਕਰ ਦੇਣਗੇ, ਠੀਕ ਹੈ ਜੀ। ਹੁਣ ਆਪਾਂ ਅਪਲਾਈ ਕਰਾਂਗੇ ਫਾਰਮ। ਦੇਖੋ, ਨੀਚੇ ਆ ਗਿਆ ਆਪਸ਼ਨ ਅਪਲਾਈ ਆਫਲਾਈਨ, ਠੀਕ ਹੈ। ਨੋਟੀਫਿਕੇਸ਼ਨ ਵੀ ਚੈੱਕ ਕਰੋਗੇ, ਆਫੀਸ਼ੀਅਲ ਵੈਬਸਾਈਟ 'ਤੇ ਵੀ ਇੱਧਰ ਜਾ ਸਕਦੇ ਕਲਿੱਕ ਕਰਕੇ। ਤੇ ਇਸੇ ਇਸੇ ਸਾਈਡ 'ਤੇ ਇੱਕ ਲਿਖਿਆ WhatsApp join, ਇੱਥੇ ਜ਼ਰੂਰ ਤੁਸੀਂ ਜੁੜੋ ਤਾਂ ਕਿ ਤੁਹਾਨੂੰ ਹਰ ਇੱਕ ਜਿਹੜੀ ਪੋਸਟ ਦੀ ਜਾਣਕਾਰੀ ਮਿਲ ਸਕੇ, ਕਦੋਂ ਕੋਈ ਰੋਲ ਨੰਬਰ ਆਉਂਦਾ, ਕਦੋਂ ਕੋਈ ਪੋਸਟ ਆਉਂਦੀ ਹੈ, ਤੁਹਾਡੇ ਕੋਲ ਮਿਸ ਹੋ ਜਾਂਦੀ, ਤਾਂ ਇਸ ਨੂੰ ਜੁਆਇਨ ਕਰ ਲਓ, ਠੀਕ ਹੈ ਜੀ, ਤੇ ਚੈਨਲ ਨੂੰ ਫੋਲੋ ਕਰ ਲਓ। ਹੁਣ ਆਪਾਂ ਆਫਲਾਈਨ 'ਤੇ ਕਲਿੱਕ ਕਰਾਂਗੇ, ਠੀਕ ਹੈ ਜੀ। ਆਹ ਦੇਖੋ, ਆਫਲਾਈਨ 'ਤੇ ਕਲਿੱਕ ਕਰਨ ਤੋਂ ਬਾਅਦ ਆਪਾਂ ਇੱਥੇ ਜਿਹੜੇ ਪਹੁੰਚ ਚੁੱਕੇ ਹਾਂ, ਆਫੀਸ਼ੀਅਲ ਨੋਟੀਫਿਕੇਸ਼ਨ 'ਤੇ ਪਹੁੰਚ ਚੁੱਕੇ ਹਾਂ, ਜਿਹੜੇ ਜਿਵੇਂ ਤੁਹਾਨੂੰ ਮੈਂ ਸਾਰੀ ਡਿਟੇਲ ਦੱਸ ਕੇ ਗਿਆ ਸੀ। 21/12 ਲਾਸਟ ਹੈ ਜੀ, 5 ਵਜੇ ਤੱਕ ਫਾਰਮ ਭਰਨੇ ਨੇ, 33 ਪੋਸਟਾਂ ਹਨ, ਠੀਕ ਹੈ ਦੋਸਤੋ।
ਤਾਂ ਆਪਾਂ ਜਿਹੜੀ ਹੁਣ ਇਹ 'ਚ ਗੱਲਬਾਤ ਕਰਾਂਗੇ ਫਾਰਮ ਭਰਨ ਦੀ। ਆਹ ਦੇਖੋ ਜੀ, ਉੱਪਰ ਫਾਰਮ ਆ ਗਿਆ। ਇਹ ਤੁਸੀਂ ਕਿਸੇ ਵੀ ਇੰਟਰਨੈਟ ਕੈਫੇ ਤੋਂ ਕਢਵਾ ਸਕਦੇ ਹੋ, ਜੇਕਰ ਤੁਸੀਂ ਲੋਕਲ ਹੈਗੇ ਹੋ ਜੀ, ਠੀਕ ਹੈ ਜੀ। ਤਾਂ ਮਤਲਬ ਬੋਹਾ 'ਚ ਤਾਂ ਸੇਵਕ ਇੰਟਰਨੈਟ ਕੈਫੇ ਨਾਲ ਤੁਸੀਂ ਜੁੜ ਸਕਦੇ ਹੋਗੇ, ਉੱਥੋਂ ਜਾ ਕੇ ਫਾਰਮ ਆਪਣੇ ਭਰਵਾ ਸਕਦੇ ਹੋ। ਇੱਥੇ ਜਾ ਕੇ ਤੁਸੀਂ ਕੀ ਆਪਣੀ ਫੋਟੋ ਲਾਉਣੀ ਆ ਲੇਟੈਸਟ। ਇੱਥੇ ਤੁਸੀਂ ਕੀ ਲਿਖਣਾ ਗਾ? ਜਿਹੜਾ ਵੀ ਫਾਰਮ ਭੇਜੋਗੇ, ਪਲੀਜ਼ ਉਹਦੇ ਵਿੱਚ ਨੇਮ ਆਫ the post ਜ਼ਰੂਰ ਲਿਖ ਦਿਓ, ਠੀਕ ਆ। ਇਹ ਜਿਹੜਾ ਫਾਰਮ ਤੁਸੀਂ ਭਰਨਾ ਜੀ, ਇੱਕ ਤਾਂ ਇਹਨੂੰ ਕੈਪੀਟਲ ਲੈਟਰ 'ਚ ਭਰਨਾ, ਯਾਨੀ ਕਿ ਸਪੋਜ਼ ਕਰੋ ਤੁਹਾਡਾ ਨਾਮ ਰਾਮ ਆ, ਤਾਂ ਰਾਮ ਨੂੰ ਇਸ ਤਰ੍ਹਾਂ ਵੱਡੇ ਅੱਖਰਾਂ 'ਚ ਭਰਨਾ ਗਾ, ਠੀਕ ਹੈ ਜੀ। ਤਾਂ ਇਸ 'ਤੇ ਆਪਣਾ ਨਾਮ ਲਿਖ ਲੈਣਾ, ਉਸ ਤੋਂ ਬਾਅਦ ਤੁਹਾਡਾ ਫਾਦਰ ਨਾਮ ਲਿਖ ਲੈਣਾ, date of birth। Date of birth ਦੇਖੋ, ਜਿਹੜੀ ਤੁਹਾਡੀ ਸਕੂਲ ਸਰਟੀਫਿਕੇਟ 'ਤੇ ਆ ਉਹ ਰੱਖ ਲਓ, ਜੇਕਰ ਤੁਹਾਡੇ ਆਧਾਰ ਕਾਰਡ 'ਤੇ ਕਈ ਵਾਰ ਹੋਰ ਚੱਲਦੇ ਤਾਂ ਉਸਨੂੰ ਸੈੱਟ ਕਰਵਾਓ, ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਜੇਕਰ ਤੁਹਾਡਾ ਏਜ 1/1/2024 ਅਨੁਸਾਰ, ਇਹ ਤੁਸੀਂ ਗੂਗਲ 'ਤੇ ਕਰ ਲਓ ਸਰਚ, ਏਜ ਕੈਲਕੂਲੇਸ਼ਨ ਸਰਚ ਕਰੋਗੇ, ਉੱਥੇ ਆਪਣਾ ਡੇਟ ਆਫ ਬਰਥ ਕਰੋਗੇ, ਉੱਥੇ ਨੀਚੇ ਏਜ ਜੋ ਲਿਖੋਗੇ, ਏਜ ਔਨ, ਉਹ 1/1/2024 ਅਨੁਸਾਰ ਜਿਹੜੀ ਵੀ ਤੁਹਾਡੀ ਏਜ ਲਿਖੂਗੀ, ਈਅਰ, ਮੰਥ, ਡੇ, ਉਹ ਤੁਸੀਂ ਇੱਥੇ ਲਿਖ ਦਿਓ, ਠੀਕ ਹੈ ਜੀ। ਜੇਕਰ ਤੁਹਾਨੂੰ ਫਿਰ ਵੀ ਨਹੀਂ ਸਮਝ ਲੱਗਾ, ਨੀਚੇ ਮੈਨੂੰ ਕਮੈਂਟ ਕਰੋ, ਮੈਂ ਉਹਦੇ ਲਈ ਅਲੱਗ ਤੋਂ ਵੀਡੀਓ ਬਣਾ ਕੇ ਲੈ ਕੇ ਆਊਂ ਵੀ ਕਿਸ ਤਰ੍ਹਾਂ ਤੁਸੀਂ ਜਿਹੜੀ ਏਜ ਕੈਲਕੂਲੇਸ਼ਨ ਕਰ ਸਕਦੇ ਹੋਗੇ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੈਗਾ ਇੱਥੇ? ਐਡਰੈਸ। ਐਡਰੈਸ ਤੁਸੀਂ ਆਪਣਾ ਆਧਾਰ ਕਾਰਡ ਵਾਲਾ ਭਰਨਾ ਜੀ, ਵਿਦ ਪਿੰਨ ਕੋਡ ਭਰ ਲੈਣਾ ਗਾ, ਠੀਕ ਆ। ਉਸ ਤੋਂ ਬਾਅਦ ਜੇਕਰ ਤੁਸੀਂ ਪਰਮਾਨੈਂਟ ਹੋਰ ਐਡਰੈਸ 'ਤੇ ਰਹਿ ਰਹੇ ਹੋਗੇ, ਪਰੰਤੂ ਤੁਹਾਡਾ ਕੋਰਸਪੋਂਡੈਂਟ ਐਡਰੈਸ ਹੋਰ ਹੈਗਾ, ਠੀਕ ਹੈ, ਤੇ ਮੰਨ ਕੇ ਚਲੋ ਜੋਬ ਕਿਤੇ ਹੋਰ ਕਰਦੇ ਹੋ ਜਾਂ ਕਿਤੇ ਰਹਿ ਉੱਥੇ ਹੋਰ ਰਹੇ ਹੋ, ਪਰਮਾਨੈਂਟ ਹੋਰ ਆ, ਉਹ ਤੁਸੀਂ ਲਿਖ ਸਕਦੇ ਹੋ। ਜੇਕਰ ਤੁਹਾਡਾ ਐਡਰੈਸ ਦੋਨੇ ਹੀ ਸੇਮ ਨੇ, ਤਾਂ ਤੁਸੀਂ ਉੱਪਰ ਨੀਚੇ ਆਪਣਾ ਐਡਰੈਸ ਪਾ ਕੇ ਨੀਚੇ ਸੇਮ ਵੀ ਪਾ ਸਕਦੇ ਹੋਗੇ, ਠੀਕ ਹੈ, ਵੀ ਸੇਮ ਐਡਰੈਸ ਆ ਸਾਡਾ। ਉਸ ਤੋਂ ਬਾਅਦ ਨੈਸ਼ਨੈਲਿਟੀ ਕੀ ਹੈ ਜੀ ਤੁਹਾਡੀ? ਇੰਡੀਅਨ ਹੈਗੀ, ਉਹ ਇੰਡੀਅਨ ਲਿਖਾਂਗੇ। ਉਸ ਤੋਂ ਬਾਅਦ ਫੋਨ ਨੰਬਰ ਜੋ ਚੱਲ ਰਿਹਾ, ਤੁਹਾਡੇ ਕੋਲ ਈਮੇਲ ਆਈਡੀ ਲਗਭਗ ਸਾਰਿਆਂ ਦੇ ਫੋਨਾਂ 'ਚ ਹੁੰਦੀ ਹੈਗੀ, ਉਹ ਲਿਖ ਦੋਗੇ। ਉਸ ਤੋਂ ਬਾਅਦ ਕੀ ਆ ਗਿਆ? ਆਪਸ਼ਨ। ਦੇਖੋ, ਆਪਸ਼ਨ 'ਚ ਇੱਥੇ ਕੀ ਹੈ, ਆਪਾਂ ਨੇ ਟਿਕ ਕਰਨੀ ਹੈ ਵੀ ਆਪਾਂ ਕਿਹੜੀ ਕੈਟਾਗਰੀ ਨੂੰ ਬਿਲੋਂਗ ਕਰਦੇ ਹਾਂ, ਠੀਕ ਹੈ ਜੀ। ਉਹ ਤੁਸੀਂ ਦੇਖ ਲੈਣਾ, ਜਨਰਲ ਜਨਰਲ 'ਤੇ ਕਰੋਗੇ, ਐਸਸੀ ਐਸਸੀ ਤੋਂ ਕਰੋਗੇ, ਫਿਜ਼ੀਕਲ ਜੋ ਵੀ ਹੈਗਾ ਦੋਸਤੋ, ਇੱਥੇ ਟਿਕ ਕਰ ਦੇਣਾ, ਠੀਕ ਹੈ। ਉਸ ਤੋਂ ਬਾਅਦ ਇੱਥੋਂ ਹੋਰ ਦੋਸਤੋ ਕੀ ਨੌਲੇਜ ਆਫ ਪੰਜਾਬੀ, ਵੀ ਤੁਹਾਨੂੰ ਮਿਡਲ ਦੇ ਵਿੱਚ ਅੱਠਵੀਂ ਨੌਲੇਜ ਹੈਗੀ ਤੇ ਤੁਸੀਂ ਪਾਸ ਸੀ ਤਾਂ ਉਹ ਯੈਸ ਕਰੋਗੇ। ਜੇਕਰ ਤੁਸੀਂ ਨੋ ਕਰੋਗੇ ਤਾਂ ਸ਼ਾਇਦ ਤੁਸੀਂ ਐਲੀਜੀਬਲ ਹੋਣੇ ਨਹੀਂ, ਜਾਂ ਪੰਜਾਬੀ ਪਾਸ ਹੋਣਾ ਜ਼ਰੂਰੀ ਹੈ, ਠੀਕ ਆ। ਇਹ ਚੀਜ਼ ਦਾ ਵੀ ਧਿਆਨ ਰੱਖਣਾ। ਹੁਣ ਇਸੇ ਤਰ੍ਹਾਂ ਜੇਕਰ ਤੁਸੀਂ ਅੱਠਵੀਂ ਕੀਤੀ ਹੈ ਤਾਂ ਅੱਠਵੀਂ ਕਿਹੜੇ ਬੋਰਡ ਤੋਂ ਕਰੀ ਹੈ, ਉਹ ਬੋਰਡ ਦਾ ਨਾਮ ਲਿਖ ਦੇਣਾ, ਕਿਹੜੇ ਸਾਲ 'ਚ ਕਰੀ ਹੈ ਜੀ, ਉਹ ਪਾਸ ਈਅਰ ਲਿਖ ਦਿਓ, ਅਤੇ ਅੱਠਵੀਂ ਦੇ ਵਿੱਚ ਤੁਹਾਡੇ ਕਿੰਨੇ ਨੰਬਰ ਆਏ ਸੀਗੇ ਅਤੇ ਪਰਸੈਂਟੇਜ ਕਿੰਨੀ ਬਣੀ ਆ, ਉਹ ਵੀ ਲਿਖ ਦਿਓ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ 10ਵੀਂ ਦੀ, 10ਵੀਂ ਦੇ ਵਿੱਚ ਵੀ ਸੇਮ ਬੋਰਡ ਦਾ ਨਾਮ, ਪਾਸਿੰਗ ਸਾਲ, ਕਿੰਨੇ ਨੰਬਰ ਆ ਗਏ ਅਤੇ ਪਰਸੈਂਟੇਜ ਕਿੰਨੀ ਬਣ ਗਈ। ਅਤੇ ਉਸ ਤੋਂ ਬਾਅਦ ਤੁਸੀਂ ਪਲੱਸ 2 ਕੁਛ ਹੋਰ ਹੀ ਪੜ੍ਹਾਈ ਕੀਤੀ, ਉਹ ਵੀ ਲਿਖ ਸਕਦੇ ਹੋ ਹਾਈਅਰ। ਅਤੇ ਇਸ ਤੋਂ ਬਾਅਦ ਜਿਹੜਾ 13 ਨੰਬਰ 'ਤੇ ਕਾਲਮ ਆ, ਇਹਦੇ ਵਿੱਚ ਤੁਸੀਂ ਕਿਹੜੇ ਕਿਹੜੇ ਡਾਕੂਮੈਂਟ ਨਾਲ ਅਟੈਚ ਕਰ ਰਹੇ ਹੋ। ਹੁਣ ਸਵਾਲ ਇਹ ਵੀ ਆ ਜਾਂਦਾ ਵੀ ਕਿਹੜੇ ਕਿਹੜੇ ਡਾਕੂਮੈਂਟ ਲਾਈਏ ਅਸੀਂ। ਦੇਖੋ, ਸਭ ਤੋਂ ਪਹਿਲਾਂ ਤੁਸੀਂ ਲਾਓਗੇ ਅੱਠਵੀਂ ਸਰਟੀਫਿਕੇਟ, ਠੀਕ ਹੈ ਜੀ। ਉਸ ਤੋਂ ਲਾਉਂਗੇ ਬਾਅਦ 10ਵੀਂ ਸਰਟੀਫਿਕੇਟ, ਠੀਕ ਹੈ। ਉਸ ਤੋਂ ਬਾਅਦ ਜੇ ਤੁਸੀਂ ਹੋਰ ਪੜ੍ਹਾਈ ਕੀਤੀ, ਉਹ ਲਾ ਸਕਦੇ ਹੋ। ਅਤੇ ਉਸ ਤੋਂ ਬਾਅਦ ਨੀਚੇ ਗੱਲ ਕਰੀਏ ਆਪਾਂ ਨਾ ਜੋ ਦੇਖੋ ਜਨਰਲ ਕੈਟਾਗਰੀ, ਜਨਰਲ ਦੀ ਕਾਸਟ ਦੀ ਕੋਈ ਜ਼ਰੂਰਤ ਨਹੀਂ ਹੈਗਾ। ਜੇਕਰ ਤੁਸੀਂ ਅਦਰ ਕਾਸਟ ਕੈਟਾਗਰੀ 'ਚ ਅਪਲਾਈ ਕਰ ਰਹੇ ਹੋ, ਐਸਸੀ ਬੀਸੀ, ਤੁਹਾਨੂੰ ਕਾਸਟ ਸਰਟੀਫਿਕੇਟ ਲਾਉਣਾ ਪਊ, ਉਹਦੀ ਫੋਟੋ ਸਟੇਟ ਬਕਾਇਦਾ ਤੁਸੀਂ ਆਪਣੇ ਉੱਤੇ ਅਟੈਸਟਡ, ਯਾਨੀ ਕਿ ਆਪਣੇ ਸਿਗਨੇਚਰ ਕਰਨੇ ਨੇ। ਜਿਹੜੀਆਂ ਫੋਟੋ ਸਟੇਟਾਂ ਲਾਉਂਗੇ, ਧਿਆਨ ਨਾਲ ਸੁਣ ਲਓ ਜੀ, ਉਹਦੇ ਸਾਈਨ ਕਰਨੇ ਨੇ, ਹੈ ਨਾ।
ਉਸ ਤੋਂ ਬਾਅਦ ਕੀ ਕਰੋਗੇ? ਇੱਥੇ ਆਧਾਰ ਕਾਰਡ ਵੀ ਲਾਉਣਾ ਗਾ, ਸਮਝ ਗਏ ਜੀ? ਆਧਾਰ ਕਾਰਡ ਲਾਉਣਾ, ਨਾਲ ਉਹਦੀ ਫੋਟੋ ਸਟੇਟ ਅਤੇ ਉਸ ਤੋਂ ਬਾਅਦ ਆਪਣੀਆਂ ਦੋ ਫੋਟੋਆਂ ਲਾਉਣੀਆਂ ਨੇ, ਠੀਕ ਆ ਜੀ। ਫੋਟੋਆਂ ਇੱਕ ਤਾਂ ਤੁਸੀਂ ਸਟਾਰਟਿੰਗ ਦੇ ਉਰੇ ਲਾਈ ਦਿਓਗੇ ਉੱਪਰ, ਦੇਖੋ ਆਹ ਕਾਲਮ ਬਣਿਆ ਹੋਇਆ ਇੱਕ, ਇਹਦੇ ਨਾਲ ਕੀ ਇੱਥੇ ਸਟੈਪ ਕਰ ਦਿਓ, ਠੀਕ ਹੈ ਜੀ। ਅਤੇ 10ਵੀਂ ਸਰਟੀਫਿਕੇਟ, ਅੱਠਵੀਂ ਸਰਟੀਫਿਕੇਟ, ਆਧਾਰ ਕਾਰਡ, ਇਹ ਸਰਟੀਫਿਕੇਟ ਹੋ ਗਏ, ਕਾਸਟ ਦਾ ਹੋ ਗਿਆ। ਤੁਹਾਡੇ ਕੋਲ ਕੋਈ ਐਕਸਪੀਰੀਅੰਸ ਸਰਟੀਫਿਕੇਟ ਹੈਗਾ, ਉਹ ਵੀ ਲਾ ਸਕਦੇ ਹੋਗੇ। ਅਤੇ ਉਸ ਤੋਂ ਬਾਅਦ ਨੀਚੇ ਆ ਦੇਖੋ ਆ ਗਿਆ ਸਪੈਸ਼ਲ, ਕੋਈ ਤੁਹਾਡੇ ਕੋਲ ਕੋਈ ਐਕਟੀਵਿਟੀ, ਯਾਨੀ ਕਿ ਤੁਹਾਡੇ ਕੋਲ ਹੈਗਾ ਕੋਈ ਹੁਨਰ, ਯਾਨੀ ਕਿ ਲਿਖ ਸਕਦੇ ਹੋ। ਕੋਈ FIR ਹੈਗੀ, ਲਿਖੋ, ਨਹੀਂ ਨੋ ਕਰੋ, ਠੀਕ ਹੈ ਜੀ। ਉਸ ਤੋਂ ਬਾਅਦ ਨੀਚੇ ਆਉਂਗੇ, ਇੱਥੇ ਤੁਸੀਂ ਪਲੇਸ ਕਿੱਥੋਂ ਹੋ ਜੀ, ਤੁਹਾਡੀ ਕਦੋਂ ਸਬਮਿਟ ਕਰ ਰਹੇ ਹੋ ਫਾਰਮ ਅਤੇ ਤੁਹਾਡਾ ਸਿਗਨੇਚਰ ਹੋਣੇ ਚਾਹੀਦੇ ਨੇ, ਠੀਕ ਆ। ਹੁਣ ਇਹਦੇ ਵਿੱਚ ਫੇਰ ਉਹੀ ਗੱਲ ਆ ਗਈ ਜੀ। ਦੇਖੋ, ਲਿਸਟ ਆਫ ਅਟੈਚਡ ਡਾਕੂਮੈਂਟ, ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਤੁਸੀਂ ਇਹਦੇ ਨਾਲ ਕੀ ਕਰੋਗੇ, ਡੇਟ ਆਫ ਬਰਥ ਦਾ ਕਿਹੜਾ ਸਬੂਤ ਲਾਓਗੇ, ਜਿਵੇਂ ਆਪਣਾ 10ਵੀਂ ਸਰਟੀਫਿਕੇਟ ਲਾ ਦੋਗੇ ਜੀ, ਠੀਕ ਆ, ਨਾਲ ਆਧਾਰ ਕਾਰਡ ਲਾ ਦੋਗੇ। ਕਾਪੀ ਆਫ ਡਾਕੂਮੈਂਟ, ਪੜ੍ਹਾਈ ਕੁਆਲੀਫਿਕੇਸ਼ਨ ਦਾ ਆਧਾਰ ਕਾਰਡ ਲਾਓਗੇ, ਵਨ ਪਾਸਪੋਰਟ ਫੋਟੋ ਲਾ ਦੋਗੇ, ਠੀਕ ਆ। ਬਸ ਵੈਸੇ ਵਨ ਪਾਸਪੋਰਟ ਕਿਹਾ, ਇੱਕ ਤੁਸੀਂ ਲਾਓ, ਇੱਕ ਨਾਲ ਐਕਸਟਰਾ ਊਂ ਲਾ ਦਿਓ, ਠੀਕ ਆ ਦੋਸਤੋ। ਜੇਕਰ ਤੁਹਾਡੇ ਕੋਲ ਨਹੀਂ, ਚੱਲ ਇੱਕ ਨਾਲ ਵੀ ਕੰਮ ਸਰ ਜੂ, ਵੈਸੇ ਇੱਕ ਇਹਨਾਂ ਨੇ ਕਹਿ ਰੱਖਿਆ ਹੈਗਾ। ਅਤੇ ਉਸ ਤੋਂ ਬਾਅਦ ਕਾਪੀ ਆਫ ਕਾਸਟ ਸਰਟੀਫਿਕੇਟ ਜ਼ਰੂਰੀ ਹੈ ਜੀ, ਜੋ ਕੈਟਾਗਰੀ ਰਿਜ਼ਰਵ ਕੈਟਾਗਰੀ ਵਾਲੇ ਨੇ, ਠੀਕ ਆ, ਉਹਨਾਂ ਨੂੰ ਲਾਉਣ ਦੀ ਲੋੜ ਆ ਕੈਟਾਗਰੀ 'ਚ, ਜਨਰਲ ਨੂੰ ਵੈਸੇ ਲੋੜ ਨਹੀਂ ਹੈਗੀ। ਉਸ ਤੋਂ ਬਾਅਦ ਕਾਪੀ ਆਫ ਐਕਸਪੀਰੀਅੰਸ, ਤੁਹਾਡੇ ਕੋਲ ਕੋਈ ਐਕਸਪੀਰੀਅੰਸ ਸਰਟੀਫਿਕੇਟ ਹੈਗਾ, ਉਹ ਲਾ ਸਕਦੇ ਹੋ ਇਹਦੇ ਨਾਲ। ਹੁਣ ਇਹ ਲਾਉਣ ਤੋਂ ਬਾਅਦ ਆਪਾਂ ਨੂੰ ਉਹਨੂੰ ਪ੍ਰਿੰਟ ਕਰਨਾ, ਸਾਰਿਆਂ ਦੀ ਫੋਟੋ ਤੇ ਭੇਜਣਾ ਕਿਹੜੇ ਐਡਰੈਸ 'ਤੇ, ਇਹ ਚੀਜ਼ ਦੇਖ ਲਓ ਤੁਸੀਂ। ਆਹ ਦੇਖੋ, ਇਹ ਐਡਰੈਸ 'ਤੇ ਭੇਜਣਾ ਜੀ ਆਪਾਂ ਨੇ, Office of the District and Session Judge, Patiala, ਠੀਕ ਹੈ ਜੀ। ਇਸ ਐਡਰੈਸ 'ਤੇ ਆਪਾਂ ਇਹ ਫਾਰਮ ਭੇਜ ਦੇਣਾ ਗਾ। ਅਤੇ ਉਸ ਤੋਂ ਬਾਅਦ ਦੇਖੋਗੇ ਇੱਥੇ ਵੀ ਆਪਣੇ ਐਡਰੈਸ ਇਹ ਨਾਲ ਲਿਖਿਆ ਹੋਇਆ ਜੀ ਵੀ how to apply, ਕਿਵੇਂ ਸੈਂਡ ਕਰਨਾ, ਠੀਕ ਆ। ਤਾਂ ਦੋਸਤੋ, ਉਮੀਦ ਕਰਦਾ ਜਿਹੜੇ ਮੇਰੇ ਦੁਆਰਾ ਜਿਹੜੀ ਦਿੱਤੀ ਜਾਣਕਾਰੀ ਤੁਸੀਂ ਸੰਤੁਸ਼ਟ ਹੋਵੋਗੇ। ਦੋਸਤੋ, ਕੁਝ ਫਿਰ ਵੀ ਨਹੀਂ ਪਤਾ ਲੱਗਿਆ ਤਾਂ ਪਲੀਜ਼ ਕਮੈਂਟ ਕਰੋ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਅਤੇ ਨਾਲ ਹੀ ਤੁਹਾਨੂੰ ਦੱਸ ਦੇਵਾਂ, ਸਰਕਾਰੀ ਪੋਸਟਾਂ ਤੁਸੀਂ ਰੈਗੂਲਰ ਵੈਬਸਾਈਟ ਚੈੱਕ ਕਰ ਦਿਆ ਕਰੋ, ਚੈੱਕ ਕਰ ਲਓ ਸਰਕਾਰੀ ਪੋਸਟ। ਦੇ ਨਾਲ ਨੀਚੇ ਆਉਂਗੇ ਤਾਂ ਤੁਹਾਨੂੰ ਮੈਂ ਦੱਸਿਆ ਸੀ, ਜਿਵੇਂ ਤੁਸੀਂ ਏਜ ਕੈਲਕੂਲੇਸ਼ਨ ਕਰਨੀ ਆ ਤਾਂ ਤੁਸੀਂ ਉਰੇ ਜਾ ਕੇ ਉਹ ਏਜ ਕੈਲਕੂਲੇਸ਼ਨ ਕਰੋਗੇ। ਜਿਹੜੀ ਏਜ ਕੈਲਕੂਲੇਸ਼ਨ ਦੀ ਤੁਹਾਨੂੰ ਪ੍ਰੋਬਲਮ ਆ ਰਹੀ ਨਾ, ਪੁੱਛਿਆ ਦੀ ਏਜ 1/1/2024, ਉਹ ਇਹ 'ਤੇ ਕਲਿੱਕ ਕਰੋਗੇ ਤਾਂ ਤੁਸੀਂ ਇੱਥੋਂ ਜਾ ਕੇ ਏਜ ਕੈਲਕੂਲੇਸ਼ਨ ਕਰੋਗੇ। ਅਤੇ ਇੱਥੇ ਜ਼ਰੂਰ ਜੁੜ ਜਾਓ ਸਾਡੇ ਨਾਲ ਫਿਰ WhatsApp channel 'ਤੇ, ਠੀਕ ਹੈ ਜੀ। ਤਾਂ ਵੀਡੀਓ ਦੇਖਣ ਲਈ ਧੰਨਵਾਦ ਜੀ, ਜੈ ਹਿੰਦ।